ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਸਾਰੀਆਂ ਸੰਗਤਾਂ ਨੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਹੜ੍ਹ ਪੀੜਤਾਂ ਲਈ ਬੋਹਾ ਜ਼ਿਲ੍ਹਾ ਮਾਨਸਾ ਵਿਖੇ ਅੱਜ ਇੱਕ ਵਿਸ਼ੇਸ਼ ਸਿੰਘਾਂ ਨੇ ਰਲ ਮਿਲ ਕੇ ਇੱਕ ਵਿਚਾਰ ਕੀਤੀ ਹੈ ਕਿ ਹੜ੍ਹ ਪੀੜਤਾਂ ਦੀ ਕਿਸੇ ਨਾ ਕਿਸੇ ਰੂਪ ਵਿੱਚ ਮਦਦ ਕੀਤੀ ਜਾਏ, ਕਿਉਂਕਿ ਜਦੋਂ ਜ਼ਿਲ੍ਹਾ ਮਾਨਸਾ ਦੇ ਵਿੱਚ ਹੜ੍ਹ ਆਏ ਸਨ ਤਾਂ ਕਾਫੀ ਦੂਰ ਦੂਰ ਤੋਂ ਸੰਗਤਾਂ ਟਰੈਲੀਆਂ, ਟਰੈਕਟਰ, ਚਾਰਾ, ਦਵਾਈਆਂ ਦੀ ਸਹਾਇਤਾ, ਕਈ ਤਰ੍ਹਾਂ ਦੇ ਨਾਲ ਸੰਗਤਾਂ ਨੇ ਮਾਨਸਾ ਜ਼ਿਲ੍ਹੇ ਦੀ ਬਹੁਤ ਮਦਦ ਕੀਤੀ। ਇਸ ਕਰਕੇ ਅੱਜ ਫੇਰ ਇਕੱਲਾ ਮਾਨਸਾ ਜ਼ਿਲ੍ਹਾ ਨਹੀਂ, ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਕਈ ਥਾਂ ਘੱਗਰ ਚੜ੍ਹ ਕੇ ਆਈ ਹੋਈ ਹੈ, ਮੀਂਹ ਦੇ ਹਾਲਾਤ ਬੁਰੇ ਆ ਅਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਵਿੱਚ ਬਚਾਅ ਵੀ ਆ। ਜਿੱਥੇ ਬਚਾਅ ਹੈ ਉੱਥੇ ਧੰਨਵਾਦ ਹੈ ਮਾਲਕ ਦਾ, ਨਾਨਕ ਸ਼ਾਨ ਹੋਵੇ ਕਿਸੇ ਦਾ। ਪਰ ਜਿੱਥੇ ਜਿੱਥੇ ਏਰੀਆ 'ਚ ਕਿਤੇ ਕੋਈ ਹੜ੍ਹ ਨਾਲ ਬਹੁਤ ਪ੍ਰਭਾਵਿਤ ਹੈ ਲੋਕ, ਸਿੱਖ ਸੰਗਤਾਂ, ਉਹਨਾਂ ਦੀ ਸਹਾਇਤਾ ਵਾਸਤੇ ਅੱਜ ਪੰਜ ਅੰਗਰਾਈ ਗੁਰਦੁਆਰਾ ਸਾਹਿਬ ਦੇ ਵਿੱਚ ਵਿਸ਼ੇਸ਼ ਕਰਕੇ ਇੱਕ ਇਕੱਤਰਤਾ ਕੀਤੀ ਗਈ, ਜਿਹਦੇ ਵਿੱਚ ਸਿੰਘ ਬੋਹਾ ਦੇ ਵਿੱਚੋਂ, ਗਾਦੜਬੱਤੀ ਦੇ ਵਿੱਚੋਂ, ਹੋਰ ਬਾਜ਼ਾਰ ਵਿੱਚੋਂ ਸੰਗਤਾਂ ਪਹੁੰਚੀਆਂ, ਜਿਨ੍ਹਾਂ ਨੇ ਫੋਨ ਕਰਕੇ ਵੀ ਇਹ ਗੱਲ ਵਿਸ਼ਵਾਸ ਨਾਲ ਕਹੀ ਕਿ ਤੁਸੀਂ ਸਾਰੇ ਸਿੰਘ ਤੇ ਸਤਿਕਾਰਯੋਗ ਬਾਬਾ ਨਰੈਣ ਸਿੰਘ ਜੀ ਜਾਂ ਹੋਰ ਜਿੰਨੀਆਂ ਵੀ ਸਿੱਖ ਸੰਗਤਾਂ ਹਨ, ਰਲ ਕੇ ਵਿਚਾਰ ਕਰੋ ਤੇ ਅਸੀਂ ਤੁਹਾਡੇ ਨਾਲ ਆ। ਤੇ ਉਹਨਾਂ ਨੇ ਇਕੱਲਾ ਇਹ ਵਿਸ਼ਵਾਸ ਹੀ ਨਹੀਂ ਦਿਵਾਇਆ, ਆਪਣੇ ਕੋਲੋਂ 21-2100 ਰੁਪਏ, 11-1100 ਰੁਪਏ ਸਾਰਿਆਂ ਸਿੰਘਾਂ ਨੇ ਤਕਰੀਬਨ ਦਿੱਤੇ। ਤੇ ਸਾਡੇ ਖਿਆਲ ਮੁਤਾਬਕ ਵੀ ਸਾਰੇ ਸਿੰਘ, ਕੋਈ ਕਹਿੰਦਾ 2000, ਕੋਈ ਕਹਿੰਦਾ 1000, ਐਂ ਇੱਕ ਮੀਟਿੰਗ ਦੇ ਰੂਪ ਵਿੱਚ ਸਾਰਿਆਂ ਨੇ ਸੇਵਾਵਾਂ ਇਕੱਠੀਆਂ ਕੀਤੀਆਂ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਲਈ। ਤੇ ਜਿੱਥੇ ਇਹਨਾਂ ਸਿੰਘਾਂ ਨੇ ਮਾਇਆ ਇਕੱਠੀ ਕੀਤੀ ਹੈ, ਉੱਥੇ ਬੋਹਾ ਦੇ ਵਿੱਚ ਵੀ ਸੰਗਤਾਂ ਨੂੰ ਬੇਨਤੀ ਹੈ ਭਾਈ, ਅਸੀਂ ਇੱਕ ਕਮੇਟੀ ਬਣਾਈ ਹੈ ਹਿਸਾਬ ਕਿਤਾਬ ਰੱਖਣ ਵਾਸਤੇ, ਤਾਂ ਕਿ ਕੱਲ੍ਹ ਨੂੰ ਕੋਈ ਵੀ ਬੰਦਾ ਇਹ ਨਾ ਕਹਿ ਸਕੇ ਵੀ ਮਾਇਆ ਦੱਸੋ ਕਿਹਦੇ ਕੋਲੇ ਆ, ਇਕੱਠੀ ਕੀਤੀ ਆ ਜਾਂ ਕਿਵੇਂ ਹੈ। ਤੇ ਇਹ ਸਾਰਾ ਕੁਛ ਇਕੱਠਾ ਕਰਕੇ ਜਿਹੜਾ ਮੁੱਲ ਲਿਜਾਣਾ ਪਿਆ ਉਹ ਮੁੱਲ ਵੀ ਲਿਜਾਵਾਂਗੇ। ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਿਵੇਂ ਕਿ ਲੰਗਰਾਂ ਦੀਆਂ ਸੇਵਾਵਾਂ, ਆਟਾ, ਦਾਲ, ਖੰਡ, ਚਾਹ ਪੱਤੀ ਜਾਂ ਕੋਈ ਇੱਦਾਂ ਦਾ ਸਮਾਨ ਆਪਾਂ ਜਿਵੇਂ ਪਹਿਲਾਂ ਇਕੱਠਾ ਕਰਕੇ ਸੰਗਤਾਂ ਨੂੰ ਦੇ ਕੇ ਆਉਂਦੇ, ਇਸ ਵਾਰ ਵੀ ਆਪਾਂ ਨੇ ਕਰਨਾ ਸਾਰਿਆਂ ਨੇ ਰਲ ਕੇ। ਤੇ ਸਿੰਘਾਂ ਨੂੰ ਬੇਨਤੀ ਹੈ ਕਿ ਜੇ ਕੋਈ ਇੱਦਾਂ ਦੇ ਸਮਾਨ ਵਿੱਚ ਵਿਸ਼ੇਸ਼ ਕਰਕੇ ਕੋਈ ਹਿੱਸਾ ਪਾਉਣਾ ਚਾਹੁੰਦਾ, ਉਹ ਪਾ ਸਕਦਾ ਹੈ। ਕੋਈ ਮਾਇਆ ਦਾ ਹਿੱਸਾ ਪਾਉਣਾ ਚਾਹੁੰਦਾ ਹੈ, ਉਹ ਵੀ ਪਾ ਸਕਦਾ ਹੈ। ਮਾਇਆ ਦਾ ਹਿੱਸਾ ਪਾ ਕੇ ਆਹ ਦੋ ਨੰਬਰ ਦਿੱਤੇ ਆ ਅਸੀਂ ਹਿਸਾਬ ਕਿਤਾਬ ਕਰਨ ਲਈ। ਇਹ ਦੋਨਾਂ ਨੰਬਰਾਂ 'ਤੇ ਰਸੀਦ ਮਾਇਆ ਦੀ ਭੇਜ ਸਕਦਾ ਕਿ ਕਿੰਨੀ ਮਾਇਆ ਕਿਸ ਮਨੁੱਖ ਨੇ ਕਿਹੜੇ ਖਾਤੇ ਵਿੱਚ ਪਾਈ ਹੈ। ਦੋ ਸਿੰਘਾਂ ਦੇ ਖਾਤੇ ਦਿੱਤੇ ਆ, ਦੋਨਾਂ ਸਿੰਘਾਂ ਦੇ ਵਿੱਚੋਂ ਜਿਸ ਵੀ ਖਾਤੇ ਵਿੱਚ ਮਾਇਆ ਪੈਂਦੀ ਹੈ, ਉਹ ਤੁਸੀਂ ਹਿਸਾਬ ਕਿਤਾਬ ਰੱਖਣ ਲਈ ਸਾਨੂੰ ਭੇਜ ਸਕਦੇ ਹੋ। ਤੇ ਵਿਸ਼ੇਸ਼ ਕਰਕੇ ਕਿਉਂਕਿ ਅਸੀਂ ਨਿਰਪੱਖ ਹੋ ਕੇ ਇਹ ਸੇਵਾਵਾਂ ਕਰਨੀਆਂ, ਨਾ ਕਿ ਕਿਸੇ ਨੂੰ ਕੋਈ ਲਾਹਾ ਖੱਟਣ ਲਈ। ਇਸ ਕਰਕੇ ਬੇਨਤੀ ਹੈ ਕਿ ਜਿਵੇਂ ਹੜ੍ਹ ਆਉਣ ਦੇ ਬਾਬਤ ਰੋੜਕੀ ਦੇ ਵਿੱਚ ਲੋਕਾਂ ਨੇ 80-85 ਲੱਖ ਦੀ ਸਹਾਇਤਾ ਕੀਤੀ ਤੇ ਕਿਸੇ ਨੇ ਤੇਲ ਭੇਜਿਆ, ਕਿਸੇ ਨੇ ਲੰਗਰ ਭੇਜਿਆ, ਕਿਸੇ ਨੇ ਮਾਇਆ ਭੇਜੀ, ਇੱਦਾਂ। ਇਸੇ ਤਰ੍ਹਾਂ ਗੁਰਮੁਖੋ ਆਪਾਂ ਨੇ ਇਸ ਵਾਰ ਵੀ ਹੜ੍ਹ ਪੀੜਤਾਂ ਦੀ ਸਹਾਇਤਾ ਕਰਨੀ ਹੈ ਨਾਲ ਚੱਲ ਕੇ, ਤੇ ਸਾਰੀਆਂ ਸੰਗਤਾਂ ਨੇ ਸਹਾਇਤਾ ਕਰਨ ਦੇ ਵਿੱਚ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।